ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਵੇਖੋ, ਫਿਰ ਇਹਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं, बैठ मजा आएगा।
ਮੈਂ ਕਿ ਥੁੱਕ ਨਾ ਭਰ ਦਿੱਤਾ, ਰੋਟੀਆਂ ਖਾ ਖਾ ਦਿਮਾਗ ਖਰਾਬ ਹੋਇਆ ਇਹਦਾ।
ਕਈ ਮੰਦਿਰ।
ਕਾਲਜ ਵਾਲਿਆਂ ਨੂੰ ਮੇਰੇ ਵੱਲੋਂ ਲੱਖ ਦੀ ਲਾਹਨਤ ਸੇਵਾ ਪਾਈ ਜਾਵੇ। ਤੇਰੇ 'ਚ ਹੌਸਲੇ ਨੇ ਕੁੜੀਏ।
ਫਾਟਕ ਲੱਗਾ ਸੀ, ਟ੍ਰੇਨ ਗੁਜ਼ਰੀ।
ਭੋਰੀ ਚੱਲੋ, ਕਿਹੜਾ ਬਿੱਲ ਆਉਂਦਾ। ਸਾਹਮਣੇ ਖੂਹ ਆਇਆ ਸੀ, ਛਾਲ ਮਾਰਤੀ।
ਤੇਰੇ ਦਿਮਾਗ ਦੀਆਂ ਤਾਰਾਂ ਸ਼ਾਰਟ ਕਰ ਦਿਆਂਗਾ, ਬਦਮਾਸ਼ੀ ਦੀ ਗੱਲ ਮੇਰੇ ਨਾਲ ਨਾ ਕਰੀਂ।
ਬਾਈ ਸਲਾਹ ਹੋ ਸਕਦੀ ਆ? ਬਾਈ ਬਹਿ ਕੇ ਮਸਲਾ ਹੱਲ ਕਰ ਲੈਨੇ ਆ।
ਚਾਟਾਂ ਮਾਰ ਮਾਰ ਮੂੰਹ ਲਾਲ ਕਰ ਦਿਆਂਗਾ, ਐਡਾ ਸਾਲਾ ਤੂੰ ਬਾਹੂਬਲੀ।
ਬਾਈ ਜਾਨ, ਸੁਲਾਹ ਨਹੀਂ ਹੋ ਸਕਦੀ? ਠੀਕ ਆ ਸਰ, ਮਾਫ ਕਰ ਦਿਓ।
ਚੰਗਾ ਛੱਤਰ ਜਿਹੜਾ ਵਾ ਰੀਝ ਨਾਲ ਵਾਹਿਆ ਜਾਵੇ ਤੇ ਇਹਨਾਂ ਨੂੰ ਜਿਹੜਾ ਵਾ
ਉਹ ਚੱਲੋ ਸੇਵਕਾ।
ਬੀਬੀ ਵਿਚਾਰੀ ਬੜੀ ਭੋਲੀ ਬਣ ਕੇ ਗੱਲ ਸੁਣਨ ਦਈ ਸੀ। ਬੀਬੀ ਨੂੰ ਲੇਟ ਸਮਝ ਲੱਗੀ ਆ।
ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਆ ਵੇਖੀ ਵੀਰ ਮਾੜਾ।
ਚੰਗੀ ਡਾਂਗ ਫੇਰੀ ਜਾਵੇ ਵੀ ਵੇਖ ਬਣ ਗਈ।
ਕਿੱਡੀ ਭੋਲੀ ਜੀ ਬਣ ਕੇ ਖਲੋਤੀ ਸੀ, ਜਿਵੇਂ ਮਦਦ ਮਿਲਣ ਲੱਗੀ ਹੋਵੇ। ਬੇਬੇ ਨੂੰ ਸਮਝ ਨਹੀਂ ਆਈ ਪਹਿਲਾਂ ਤਾਂ।
ਪੋਲਿਟਿਕਸ ਵਾਲੇ ਬੰਨੇ ਤੁਸੀਂ ਇੰਟਰਸਟਿਡ ਹੈਗੇ ਹੋ, ਜਿਵੇਂ ਸਟੂਡੈਂਟ ਪੋਲਿਟਿਕਸ ਦੇ ਵਿੱਚ?
ਹਾਂਜੀ।
ਲੜਨਾ ਕਿ ਇਲੈਕਸ਼ਨ?
ਹਾਂਜੀ।
ਛੋਟਾ ਭਾਂਡਾ ਜਲਦੀ ਉਛਲ ਗਿਆ। ਉਹ ਤਾਂ ਪੁਲਿਸ ਵਾਲੀ ਚੰਗੀ ਜਿਹਨੇ ਅੱਗੋਂ ਚਪੇੜ ਨਹੀਂ ਮਾਰੀ, ਨਹੀਂ ਤੇ ਤੂੰ ਇੱਕ ਥੱਪੜ ਨਹੀਂ ਸਹਿਣਾ ਸੀ। ਪੰਪ ਵੀ ਬਹੁਤ ਕੁੱਤੀ ਚੀਜ਼ ਦਾ ਜਿਹਨੇ ਇਹਨੂੰ ਦਿੱਤਾ।
ਹੌਲੀ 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 ਹੌਲੀ
ਹੌਲੀ ਹੌਲੀ ਗਾਹਾਂ ਗਾਹਾਂ ਵੱਡੇ ਪੱਧਰ ਤੇ ਆਵਾਂਗੇ।
ਮਤਲਬ ਇਹ ਕਦੇ ਸੋਚਦੇ ਹੋ ਕਿ ਤੁਸੀਂ ਕਦੇ ਪ੍ਰੈਜ਼ੀਡੈਂਟ
ਬਾਂਹ ਛੱਡੋ ਦਿਵਸ, ਗੱਪ ਛੱਡ ਤੂੰ, ਨਹੀਂ ਤਾਂ ਹਿਸਾਬ ਲਾ ਲਈ।
ਧਰਮਰਾਜ, ਧਰਮਰਾਜ ਦੀ ਇੰਦੀ ਦੀ ਦਾੜੀ ਚਿੱਟੀ।
ਮਾਤਾ, ਉਹ ਧਰਮਰਾਜ ਨਹੀਂ, ਜੋਗਰਾਜ ਆ। ਜੋਗਰਾਜ ਕਹਿੰਦਾ ਚੁੱਪ ਕਰ ਨੀ ਬੁੜੀਏ। ਬੇਬੇ ਨੇ ਲੱਗਦਾ ਜੋਗਰਾਜ ਵੇਖ ਲਿਆ ਸੀ।
ਸੂਆ ਚਿੱਟੇ ਚਿੱਟਾ ਹੀ ਬਾਣਾ ਪਾਇਆ ਆ।
ਪੱਗ ਬੰਨ੍ਹਦਾ ਜਾਂ ਮੋਨੇ?
ਆ ਕੀ ਬਣਾ ਦਿੱਤਾ ਓਏ? ਹੁਣ ਉਹ ਜ਼ਿਆਦਾ ਠੰਡ ਹੋਣ ਕਰਕੇ ਸਵੈਟਰ ਵੀ ਪਾਉਂਦਾ।
ਬੰਦੀ ਛੋੜ ਦੇਖੋ, ਹੁਣ ਇਹ ਵਿਰਸਾ ਬੱਚੇ ਭੁੱਲਦੇ ਜਾਂਦੇ ਨੇ, ਕਿੱਥੇ ਯਾਦ।
ਬੱਚਿਆਂ ਦੇ ਦੁਆਲੇ ਹੋ ਗਏ ਪਹਿਲਾਂ ਹੀ। ਇਹਦੇ ਤੋਂ ਬਿਨਾਂ ਦੀਵਾਲੀ ਨਹੀਂ ਚੰਗੀ ਲੱਗਦੀ।
ਬੰਦੀ ਛੋੜ ਦਿਵਸ ਕੀ ਹੈ?
ਬੰਦੀ ਛੋੜ ਦਿਵਸ ਮੈਨੂੰ ਵੀ ਨਹੀਂ ਪਤਾ ਬੇਟਾ।
ਪਹਿਲਾਂ ਹੀ ਦੱਸ ਦਿੰਦੀ, ਇਹਦਾ ਮਤਲਬ ਤੈਨੂੰ ਵੀ ਨਹੀਂ ਪਤਾ ਸੀ। ਭੋਰੀ ਜਾਓ, ਕਿਹੜਾ ਬਿੱਲ ਆਉਂਦਾ।
ਵੀ ਨੇ ਗੱਲ ਹੈ। ਮੈਂ ਵੀ, ਅਸੀਂ ਤਾਂ ਖੱਤਰੀ ਐਨ ਟੌਪ ਦੇ ਸਰਦਾਰ ਹਾਂ ਅਸੀਂ।
ਸਾਰਾ ਭੱਠਾ ਹੀ ਟੌਪ ਦੇ ਸਰਦਾਰਾਂ ਨੇ ਬਿਠਾਇਆ। ਟੌਪ ਦੇ ਸਰਦਾਰ ਜੱਦੀ ਪੁਸ਼ਤੀ ਲੱਗਦੇ ਨੇ।
ਤੇ ਭੈਣ ਕਹਿਤਾ ਤੇ ਭੈਣ ਪਿੱਛੇ ਮੈਂ ਕਹਿੰਦਾ ਲੋਕਾਂ ਦੇ ਕੋਈ ਹੱਥ ਵੀ ਫੜੂਗਾ, ਭੈਣ ਦਾ ਗੁੱਟ ਲਾ ਦਾਂਗੇ।
ਬਿਲਕੁਲ।
ਅੱਗੇ ਵਾਲਾ ਹੀ ਬਿਲਕੁਲ ਸੈੱਟ ਹੋਇਆ ਲੱਗਦਾ ਮੈਨੂੰ ਤਾਂ। ਭੈਣ ਦਿਆ ਯਾਰ, ਕੀ ਕਹਿੰਦੇ ਆ? ਭੈਣ ਨੂੰ ਕਰ ਪਹਿਲਾਂ ਟੁੰਡੀ।
ਤੇ ਭੈਣ ਕਹਿਤਾ ਤੇ ਭੈਣ ਪਿੱਛੇ ਮੈਂ ਕਹਿੰਦਾ ਲੋਕਾਂ ਦੇ ਕੋਈ ਹੱਥ ਵੀ ਫੜੂਗਾ, ਭੈਣ ਦਾ ਗੁੱਟ ਲਾ ਦਾਂਗੇ।
ਬਿਲਕੁਲ।
ਉਹ ਭਰਾਵਾ, ਗੁੱਟ ਲਾ ਕੇ ਟੁੰਡੀ ਕਰਨੀ ਆ ਤੂੰ। ਇਹਦੀ ਨਹੀਂ ਗਲਤੀ, ਰਾਜਸਥਾਨ ਵਾਲੇ ਮਾਲ ਹੀ ਤੇਜ਼ ਭੇਜਦੇ ਆ, ਸਮਾਨ ਤੇਜ਼ ਖਾਂਦਾ ਲੱਗਦਾ। ਹਟੀ ਨਾ ਜਿੰਨਾ ਚਿਰ ਬਜਰੰਗ ਬਲੀ ਤੇਰੇ ਗੱਦਾ ਨਹੀਂ ਮਾਰਦਾ। ਪਾਪਾ, ਇੰਨਾ ਚਿਰ ਨਾ ਹਟੀ ਜਿੰਨਾ ਚਿਰ ਇੱਕ ਅੱਧਾ ਕੁਰਸੀ ਤੋਂ ਨਹੀਂ ਡਿੱਗਦਾ। ਉਹ ਧਿਆਨ ਨਾ ਕਿਤੇ ਮਾਤਾ ਦੇ ਕੇਲੇ ਨਾ ਖਿਲਾਰ ਦਵੀਂ। ਇਹ ਖਾਊ ਮਾਤਾ ਤੋਂ ਤਰਸ਼ੂਲ। ਬੁਕਿੰਗ ਕਰਵਾਉਣ ਲਈ ਸੌ ਰੁਪਏ, ਹਰ ਪ੍ਰਕਾਰ ਦੇ ਜਾਨਵਰ ਡਾਂਸ। ਉਦੋਂ ਤੱਕ ਨਾ ਹਟੀ ਜਿੰਨਾ ਚਿਰ ਛਾਤੀ ਲੱਤਾਂ ਨਹੀਂ ਪੈਂਦੀਆਂ। ਨਾਲ ਦੇ ਇਹਨੂੰ ਪੰਪ ਦੇ ਕੇ ਡੀਜੇ ਪਿੱਛੇ ਲੁੱਕ ਗਏ ਆ। ਸਾਲਾ ਵਿਆਹ ਦਾ ਕਾਰਡ ਇੰਨਾ ਕਰਕੇ ਨਹੀਂ ਆਉਂਦਾ। ਡਾਂਸ ਨਾ ਨਾ ਡਾਂਸ ਆਡੀਸ਼ਨ। ਪੰਪ ਬੜੀ ਕੁੱਤੀ ਚੀਜ਼ ਆ। ਗਿੱਟਾ ਤੜਵਾਊ ਸਟੈਪ। ਕਰੈਕ ਨਾ ਹੋ ਜੀ ਵੀਰ, ਹੌਲੀ ਨੱਚ। ਮਾਈਕ ਨੂੰ ਐ ਪੈਂਦਾ ਜਿਵੇਂ ਸਾਲਾ ਬਿੰਦ ਰੱਖਿਆ ਹੁੰਦਾ। ਮਾਈਕ ਤਾਂ ਐ ਫੜਿਆ ਜਿਵੇਂ ਅਗਲਾ ਸੁਰ ਇਹਨੇ ਚੁੱਕਣਾ ਹੁੰਦਾ। ਭੁੱਖੀ ਬੱਕਰੀ ਵਾਂਗ ਸਿਰ ਮਾਰਦਾ ਏ ਤਾਂ।
ये है पंजाब के काक, इसे मैसे खाती है। मैं।
ਇੱਥੇ ਰੱਖ ਪੁੱਤਰਾ, ਹੁਣ ਬਣੀ ਗੱਲ। ਇਹ ਐ ਪੰਜਾਬੀ ਦੀ ਮੁੰਡੀ, ਜ਼ਮੀਰ ਜਾਗ ਗਈ ਮੁੰਡੇ ਦੀ।
ਬਾਈ ਦੀ ਟਰਾਲੀ ਦੇਖਣ ਆਏਗੇ ਅੱਜ, ਕਹਿੰਦੀ ਟਰਾਲੀ ਵਿਕਾਊ ਆ। ਆ ਟਰਾਲੀ ਦੀ ਹਾਲਤ ਤੁਸੀਂ।
ਵੀਰ, ਦਾਣਿਆਂ ਨੂੰ ਛਾਨਣਾ ਲਗਾਉਣ ਦੀ ਲੋੜ ਨਹੀਂ ਹੁਣ, ਚਾਹ ਪੁੰਨ ਲਓ ਹੁਣ ਭਾਵੇਂ ਟਰਾਲੀ 'ਚ। ਇੱਕ ਹੋਰ ਐਂਟਰੀ ਹੋ ਗਈ ਯੋਗਰਾਜ ਦੀ ਭੈਣ। ਭੈਣ ਬਸ ਕਰ, ਮੁੰਡੇ ਪਹਿਲਾਂ ਹੀ ਡਰੇ ਹੋਏ ਨੇ। ਬੀਬੀ, ਇਹ ਯਮਰਾਜ ਵਾਲਾ ਹਥਿਆਰ ਤੂੰ ਕਿੱਥੋਂ ਲੈ ਆਈ ਆ? ਯਮਰਾਜ ਵਾਲਾ ਹਥਿਆਰ ਕਿੱਥੋਂ ਲੈ ਆਈ ਏ ਤਾਂ? ਤੁਹਾਡੇ ਇਹੀ ਲੱਛਣਾਂ ਕਰਕੇ ਸਾਰੀ ਜ਼ਿੰਦਗੀ comment ਪੜਨ ਚ ਲੱਗ ਗਈ। ਬਸ ਕਰ ਬੀਬਾ, ਇੱਕ ਅੱਧਾ ਵੱਢਿਆ ਗਿਆ ਮੁੜ ਕੇ ਨਹੀਂ ਜੁੜਨਾ।
ਬਾਈਆਂ ਲੈਣੀਆਂ ਦਾ ਜੱਟਾ, ਸੱਤਾਂ ਨੀ ਜ਼ਮੀਨਾਂ ਬਾਈਆਂ ਲੈਣੀਆਂ ਦਾ ਜੱਟਾ, ਫੇਰ
ਕਿਹੜਾ ਗਾਣਾ ਗਾਇਆ ਪਤਾ ਕਿਸੇ ਨੂੰ? ਮਾਮਾ ਸਾਹ ਵੀ ਲੈ ਲਾ, ਸਾਜੀ ਕਮਲੇ ਕਰਤੇ। ਸਾਲੇ ਨੇ ਸਾਜੀਆਂ ਨੂੰ ਭੱਬਲ ਭੂਸੇ ਵਿੱਚ ਪਾਇਆ ਵਾ।
ਲੈਣੀਆਂ ਦਾ ਜੱਟਾ, ਫੇਰ ਅਗਲੇ ਦਿਨ ਨਾ ਕਹਿ ਰਾਣੀਆਂ ਕਿਉਂ ਡਰਦੀ ਅੱਧੀ ਰਾਤ ਨੂੰ
ਮੈਨੂੰ ਤਾਂ ਸਾਜੀ ਵੀ ਇਕੱਲਾ ਢੋਲ ਵਾਲਾ ਹੀ ਲੱਗਦਾ। ਪੰਜਾਬੀ ਗਾਇਕ ਦਾ ਬਲਾਤਕਾਰ।
ਵੱਲੋਂ ਪਾਸੀ ਨੂੰ ਚੱਲਦੇ ਸੀ ਪੈਰ ਹਾਣੀਆਂ, ਅੱਧੀ ਰਾਤ ਨੂੰ ਸੜਕ ਵੱਲੋਂ ਪਾਸੀ ਨੂੰ ਚੱਲਦੇ ਸੀ ਪੈਰ।
ਇਕੱਠ ਵੀ ਭਾਰਾ ਲੱਗਦਾ ਮੈਨੂੰ ਤਾਂ। ਬਸ ਵੀਰ, ਜਜ਼ਬਾਤਾਂ ਤੇ ਕਾਬੂ ਰੱਖ, ਮੈਂ ਸਮਝ ਗਿਆ।
ਹੱਟ ਪਿੱਛੇ ਹੋ ਜਾ। ਉਹ ਭਈਆ, ਪਿੱਛੇ ਹੋ ਜਾ ਯਾਰ।
ਤਾਂ ਹੀ ਫਿਰ ਕਹਿੰਦੇ ਆ ਵਿਹੜੇ ਵਾਲੇ ਖੋਲ ਕੇ ਖਾਂਦਾ ਲੱਗਦਾ। ਅੰਕਲ, ਤੈਨੂੰ ਦੇਖ ਕੇ ਸਾਨੂੰ ਸ਼ਰਮ ਆਈ ਜਾਂਦੀ ਆ।
ਅੰਬ ਟਾਂਗਾ ਦਬ ਦਬ ਕੀਤਾ ਉਤਰ, ਪਿੱਛੇ ਜਾ, ਹੱਟ ਪਿੱਛੇ, ਹੱਟ ਪਿੱਛੇ।
ਕੁੜੀ ਨੇ ਬੜੀ ਮੁਸ਼ਕਲ ਆਪਣਾ ਹਾਸਾ ਰੋਕਿਆ ਵਾ। ਬਾਈ, ਹੁਣ ਡਾਕਟਰ ਕੀ ਕਹਿੰਦਾ, ਠੀਕ ਜਾਂ ਨਹੀਂ?
ਆ ਚੱਲ, ਆ ਚੱਲ, ਚੱਲ, ਆ ਚੱਲ, ਆ ਚੱਲ, ਆ ਚੱਲ, ਆ ਚੱਲ, ਆ ਚੱਲ।
ਖੋਤਾ ਲੱਗਦਾ ਮੈਨੂੰ ਤੇ। ਵੀਰ, ਦੀਪ ਸਿੱਧੂ ਸਹੀ ਕਹਿੰਦਾ ਸੀ।
ਮਾਲਵਾ ਦੁਆਬਾ ਤਿੰਨ ਪੱਤੀਆਂ, ਬੈਠੇ ਖੋਲ ਕੇ ਹੁਸਨ ਦੀ
ਓਏ ਆ ਮੱਝ ਬੰਨ ਲਿਆ ਕਰੋ ਯਾਰ। ਮੱਝ ਆ ਗਈ ਤਿੰਨ ਥਾਵਾਂ ਤੋਂ ਖੁੱਲ ਕੇ। ਪਰੀ ਨਹੀਂ, ਪਰਾਂ ਵਾ ਤੂੰ।
ਦੀਆਂ ਹੱਟੀਆਂ, ਇੱਥੇ ਹੀਰਾਂ ਕਈ ਸੋਹਣੀਆਂ ਕਈ ਸੱਸੀਆਂ ਵੇ ਜੰਮੇ।
ਆ ਦੇਖ ਲਓ ਟੈਕਸੀ। ਬਿਗ ਫੈਨ ਮੈਮ। ਭਰਾਵਾ, ਤੈਨੂੰ ਕੀ ਦਿਖ ਗਿਆ? ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ comment ਵਿੱਚ ਹਾਈਪ ਦੀ ਆਪਸ਼ਨ ਜ਼ਰੂਰ ਹੋਣੀ ਹੈ, ਤਾਂ ਵੀਡੀਓ ਨੂੰ ਹਾਈਪ ਜ਼ਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.